ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਇੱਕ ਫਾਰਮ 'ਚੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਲਗਭਗ ਬਾਈ ਦੇ ਪੰਦਰਾਂ ਤੋਂ ਵੀਹ ਨਗ ਰੱਖੇ ਹੋਏ ਆ ਜੀ। ਨਾਰਮਲ ਫਾਰਮ ਆ, ਵਿੱਚ ਵੱਛੀਆਂ ਨੇ ਵੀ ਤੇ ਦੁੱਧ ਤੇ ਵੀ ਨੇ ਗਾਵਾਂ। ਉਹਨਾਂ 'ਚ ਇੱਕ ਵੈੜ ਬਾਈ ਉਹਨਾਂ ਨੇ ਵਿਕਾਊ ਕੀਤੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮਨਮੋਹਨ ਸਿੰਘ ਜੀ, ਪਿੰਡ ਢੁੱਡੀ,
ਤਹਿਸੀਲ ਤੇ ਜ਼ਿਲ੍ਹਾ ਜੀ।
ਫਰੀਦਕੋਟ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਸੌ ਉਣੰਜਾ ਉਣਾਹਠ ਜ਼ੀਰੋ ਚੁਰਾਸੀ।
ਠੀਕ ਆ। ਆਪਣਾ ਵੀਰੇ ਫਾਰਮ ਪਾਏ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹੋ ਗਏ ਛੇ ਸੱਤ ਸਾਲ ਜੀ।
ਹਾਂ, ਕਿਹੜੀ ਕੰਪਨੀ ਨਾਲ ਜੁੜੇ ਆ ਜੀ ਆਪਾਂ?
ਨੈਸਲੇ ਨਾਲ।
ਨੈਸਲੇ ਨਾਲ। ਵਧੀਆ ਰਿਸਪੌਂਸ ਆਈ ਜਾਂਦਾ?
ਬਹੁਤ ਵਧੀਆ ਜੀ।
ਠੀਕ ਹੈ ਜੀ। ਜਿਹੜੀ ਆਪਾਂ ਵੈੜ ਵੀਰੇ ਵਿਕਾਊ ਕੀਤੀ ਆ, ਸੂਆ ਕਿੰਨਵਾਂ ਜੀ?
ਪਹਿਲਾ ਸੂਆ, ਚਾਰ ਦੰਦ।
ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ।
ਹਾਂਜੀ।
ਆਪ ਕਿਹੜੇ ਸੀਮਨ?
ਇਹ ਡੈਨਮਾਰਕ ਦੀ ਚਾਲੀ ਇੱਕ ਸੌ ਵੀਹ ਦੀ।
ਤੇ ਬੱਚਾ ਜੀ ਮਗਰ?
ਬੱਚਾ ਹੈਗਾ ਚਾਲੀ ਚਾਰ ਸੌ ਤੇਤੀ ਦਾ।
ਠੀਕ ਆ, ਉਹ ਰਿਕਾਰਡ ਆਪਣਾ ਲਿਖਿਆ ਪਿਆ ਜੀ।
ਹਾਂ, ਸਾਰਾ ਕੁਛ।
ਠੀਕ ਆ ਬਾਈ, ਕਦੋਂ ਸੂਈ ਹੈ ਜੀ?
ਇਹਨੂੰ ਹਫਤਾ ਹੋਇਆ ਜੀ ਅਜੇ ਨਾਲ।
ਇੱਕ ਹਫਤਾ ਜੀ।
ਹੂੰ।
ਤੇ ਕਿੰਨਾ ਦੁੱਧ ਨੈਟ ਤੇ ਆ?
ਵੀਹ ਕਿੱਲੋ ਦੁੱਧ ਆ।
ਜੋਕ ਕੇ ਦੇ ਦਾਂਗੇ?
ਹਾਂ, ਆਪਾਂ ਉੱਨੀ ਕਿੱਲੋ ਮੰਨ ਕੇ ਚੱਲੋ।
ਥਣਾਂ ਦੀ ਡਨ ਆ ਜੀ?
ਇੱਕ ਕੋਈ ਵਧੀਆ ਜੀ।
ਕਿੰਨਾ ਪਾਜੂ ਕਰਮ ਵਾਲੀ ਦੁੱਧ ਜੀ?
ਦੁੱਧ ਦੇਊ ਸਤਾਈ ਅਠਾਈ ਕਿੱਲੋ।
ਚੰਗੀ ਆ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹੂੰ।
ਜੇ ਹਾਈਟ ਦੀ ਗੱਲ ਕਰੀਏ, ਫੁੱਲ ਚੰਗੀ ਹਾਈਟ ਆ, ਬਰੀਡ ਬਹੁਤ ਆ ਜੀ।
ਜਾਨਵਰ ਬਹੁਤ ਮਾੜਾ ਵਧੀਆ ਜੀ।
ਠੀਕ ਹੈ ਜੀ। ਤੇ ਬੱਚਾ ਮਗਰ ਡੈਨਮਾਰਕ ਦਾ ਚਾਲੀ ਚਾਰ ਤੇਤੀ ਦਾ, ਆਪ ਚਾਲੀ ਚਾਰ ਵੀਹ ਦੀ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ। ਹਵਾਨੇ ਦੀ ਫਿਟਨੈਸ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ। ਐਨ ਥਣ ਕੱਲਾ ਕੱਲਾ ਨਿਖੜਵਾ। ਬਾਕੀ ਕੁਆਲਿਟੀ ਦੀ ਜੇ ਗੱਲ ਕਰੀਏ, ਫੁੱਲ ਜਾਤ ਬਰੀਡ ਦੀ ਆ। ਥੋੜਾ ਜਿਹਾ ਉਪਰਾ ਕਰਦਾ ਵਾ ਪਸ਼ੂ, ਕਿਉਂਕਿ ਸਾਈਡ ਤੇ ਰਹਿ ਜਾਂਦਾ ਬਾਈ ਹੁਣਾਂ ਦਾ ਫਾਰਮ, ਨਵਾਂ ਬੰਦਾ ਫਾਰਮ ਚ ਆਉਂਦਾ ਨਹੀਂ, ਤਾਂ ਕਰਕੇ ਨਵੇਂ ਬੰਦੇ ਦਾ ਥੋੜਾ ਜਿਹਾ ਕਰ ਜਾਂਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਸੋਹਣਾ ਬਾਡੀ ਸਟਰਕਚਰ ਜੀ। ਹਾਈਟ ਤੁਸੀਂ ਲਾ ਲਓ ਲਗਭਗ ਵੀਰੇ ਸਾਢੇ ਪੰਜ ਫੁੱਟ ਹੋਊਗੀ ਅੰਦਾਜ਼ਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਤੁਸੀਂ ਹਵਾਨੇ ਦੀ ਖੂਬਸੂਰਤੀ ਕਰਮ ਵਾਲੀ ਦੀ ਦੇਖ ਸਕਦੇ ਹੋ। ਜਿਹੜਾ ਵੀਹ ਲੀਟਰ ਨੈਟ ਦੁੱਧ ਅੱਜ ਦਾ ਤਿਆਰ ਹੋਊਗਾ ਜੀ, ਬਾਈ ਕਹਿੰਦਾ ਤੁਸੀਂ ਉੱਨੀ ਮੰਨ ਕੇ ਆ ਜਾਓ, ਛੱਬੀ ਸਤਾਈ ਲੀਟਰ ਦੀ ਕਪੈਸਿਟੀ ਵਾਲੀ ਗਾਂ ਹੈ। ਬਾਕੀ ਵੀਰੇ ਇੰਨਾ ਦੁੱਧ ਕੋਈ ਬਾਹਲਾ ਵੀ ਨਹੀਂ, ਵਹਿੜ ਚੰਗੀ ਆ। ਕਿਸੇ ਵੀਰ ਨੇ ਬਰੀਡ ਤੇ, ਸਹੀ ਗੱਲ ਹੈ, ਬਰੀਡ ਤੇ ਕੰਮ ਕਰਨਾ ਹੋਵੇ, ਖੁਦ ਵੀ ਚੰਗੇ ਸੀਮਨ ਦੀ, ਮਗਰ ਬੱਚਾ ਵੀ ਚੰਗੇ ਸੀਮਨ ਦਾ, ਦੋ ਨਗ ਮਿਲ ਜਾਣੇ ਆ ਜੀ ਤੁਹਾਨੂੰ।
ਵੈੜ ਸੀਮਨ ਬਹੁਤ ਚੰਗੇ ਦੀ ਆ।
ਤੇ ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਲੈਣ ਦੇਣ ਇੱਕ ਦਸ ਕਰ ਦਾਂਗੇ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ।
ਵੱਛੀ ਰੱਖ ਲਾਂਗੇ ਜੇ ਆਪਾਂ ਬਾਲਾ, ਵੀਹ ਹਜ਼ਾਰ ਦੀ ਵੱਛੀ ਰੱਖ ਲਾਂਗੇ ਆਪਾਂ।
ਹਾਂਜੀ, ਵੀਹ ਹਜ਼ਾਰ ਦੀ ਵੱਛੀ ਆਪਾਂ ਰੱਖ ਲਾਂਗੇ, ਜਾਨੀ ਵੈਸੇ ਇੱਕ ਲੱਖ ਦਸ ਹਜ਼ਾਰ ਜੀ ਤੇ ਵੱਛੀ ਛੱਡ ਕੇ ਨੱਬੇ ਹਜ਼ਾਰ ਹੋ ਗਿਆ।
ਹਾਂ ਹਾਂਜੀ ਹਾਂਜੀ।
ਠੀਕ ਹੈ, ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਵੱਛੀ ਨਹੀਂ ਲੈ ਕੇ ਜਾਣੀ ਤਾਂ ਜੰਮਦੀ ਵੱਛੀ ਵੀਹ ਹਜ਼ਾਰ ਦੀ ਰੱਖ ਲਾਂਗੇ ਜੀ ਤੇ ਨੱਬੇ ਹਜ਼ਾਰ ਦੀ ਇਕੱਲੀ ਵਹਿੜ ਕੋਈ ਸੱਜਣ ਲਿਜਾ ਸਕਦਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।